ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook page ਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਸੈਮੀ ਪਟਿਆਲਾ ਸ਼ਾਹੀ ਪੱਗ ਦੀ। ਜਿਹੜੇ ਵੀ ਸਾਡੇ YouTube channel ਅਤੇ ਸਾਡੇ Facebook page ਤੇ ਨਵੇਂ ਹਨ, ਉਹ ਸਾਡੇ Facebook page ਅਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲੈਣ, ਕਿਉਂਕਿ ਜਿਹੜਾ ਕਿ ਕਈ ਵਾਰ ਨੂੰ ਆਪਣੀ ਦਸਤਾਰ ਸਜਾਉਣ ਦੇ ਵਿੱਚ, ਸੈਮੀ ਪਟਿਆਲਾ ਦਸਤਾਰ ਸਜਾਉਣ ਦੇ ਵਿੱਚ ਜਿਹੜੀ ਕਿ ਪ੍ਰੋਬਲਮ ਆਉਂਦੀ ਹੈ, ਉਹ ਇਸ ਵੀਡੀਓ ਨੂੰ ਦੇਖ ਕੇ ਵੀਰ ਜਿਹੜੇ ਕਿ ਨੇ ਆਪਣੀ ਸੈਮੀ ਪਟਿਆਲਾ ਸ਼ਾਹੀ ਦਸਤਾਰ ਦੇ ਵਿੱਚ ਉਹਨਾਂ ਨੂੰ ਜਿਹੜੀ ਵੀ ਪ੍ਰੋਬਲਮ ਆਉਂਦੀ ਹੈ, ਉਹ ਇਸ ਵੀਡੀਓ ਨੂੰ ਦੇਖ ਕੇ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਸਕਣ। ਪਹਿਲਾ ਲੜ ਆਪਾਂ ਸਿਰ ਦੇ ਸੈਂਟਰ 'ਚੋਂ ਲਿਆ ਕੇ ਪੂਣੀ ਦੇ ਖੁੱਲ੍ਹਦੇ ਪਾਸੇ ਤੋਂ ਆਪਾਂ ਜਿਹੜਾ ਕਿ ਲੜ ਅੰਦਰ ਵੱਲ ਨੂੰ ਮੋੜ ਕੇ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਕੇ ਜਿਹੜਾ ਕਿ ਪਹਿਲਾ ਲੜ ਆਪਾਂ ਲਗਾ ਦੇਣਾ ਹੈ ਅਤੇ ਦੂਸਰਾ ਲੜ ਜਿਹੜਾ ਕਿ ਆਪਾਂ ਪਿੱਛੋਂ ਦੱਬ ਕੇ ਜਿਹੜਾ ਆਪਾਂ ਪਹਿਲਾਂ ਲਗਾਇਆ ਸੀ ਉਹ ਤੋਂ ਉੱਪਰ ਲਗਾਉਣਾ ਹੈ। ਉੱਥੋਂ ਉੱਪਰ ਲੜ ਜਿਹੜਾ ਕਿ ਲੜ ਲਗਾਉਣ ਤੋਂ ਬਾਅਦ ਆਪਾਂ ਲੜ ਨੂੰ ਪਿੱਛੋਂ ਚੰਗੀ ਤਰ੍ਹਾਂ ਦੱਬਦੇ ਹੋਏ ਲੈ ਕੇ ਆਉਣਾ ਹੈ। ਲੜ ਨੂੰ ਪਿੱਛੋਂ ਚੰਗੀ ਤਰ੍ਹਾਂ ਦੱਬਦੇ ਹੋਏ ਲੈ ਕੇ ਆਉਣ ਤੋਂ ਬਾਅਦ ਜਿਹੜਾ ਕਿ ਆਪਾਂ ਲੜ ਨੂੰ ਉਂਗਲੀ ਅਤੇ ਅੰਗੂਠੇ ਨਾਲ ਮੋੜਨ ਤੋਂ ਬਾਅਦ ਜਿਹੜਾ ਕਿ ਲੜ ਨੂੰ ਆਪਾਂ ਚੰਗੀ ਤਰ੍ਹਾਂ ਉਸ ਲੜ ਦੀ ਜਿਹੜੀ ਕਿ ਚੌੜਾਈ ਚੌੜਾ ਕਰਕੇ ਆਪਾਂ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਪਹਿਲਾਂ ਲਗਾਇਆ ਸੀ ਉਹਦਾ ਆਪਾਂ ਜਿਹੜਾ ਕਿ ਠੀਕ ਫਾਸਲਾ ਰੱਖਦੇ ਹੋਏ ਆਪਾਂ ਜਿਹੜਾ ਕਿ ਦੂਸਰੇ ਲੜ ਨੂੰ ਲਗਾ ਦੇਣਾ। ਅਤੇ ਤੀਸਰਾ ਲੜ ਆਪਣਾ ਅਤੇ ਜਿਹੜਾ ਹੁਣ ਆਪਣਾ ਤੀਸਰਾ ਲੜ ਉਹ ਵੀ ਕੁਛ ਇਸੇ ਤਰ੍ਹਾਂ ਹੀ ਪਿੱਛੋਂ ਜਿਹੜਾ ਕਿ ਆਪਾਂ ਦੱਬ ਕੇ ਜਿਹੜਾ ਆਪਾਂ ਉੱਪਰੋਂ ਆਪਣਾ ਪਹਿਲਾ ਲੜ ਸੀ ਆਪਾਂ ਉਸ ਤੋਂ ਥੋੜ੍ਹਾ ਜਿਹਾ ਜਿਹੜਾ ਕਿ ਥੱਲੇ ਲਗਾਉਣਾ ਹੈ। ਇਸ ਲੜ ਨੂੰ ਵੀ ਉਂਗਲੀ ਅਤੇ ਅੰਗੂਠੇ ਨਾਲ ਚੰਗੀ ਤਰ੍ਹਾਂ ਮੋੜਨਾ ਹੈ। ਉਹ ਜਿਹੜੀ ਕਿ ਆਪਣੀ ਨੱਕ ਦੇ ਸੇਧ ਦੇ ਵਿੱਚ ਜਿਹੜਾ ਕਿ ਲੜ ਨੂੰ ਮੋੜਨਾ ਹੈ ਚੰਗੀ ਤਰ੍ਹਾਂ। ਲੜ ਨੂੰ ਚੰਗੀ ਤਰ੍ਹਾਂ ਮੋੜਨ ਤੋਂ ਬਾਅਦ ਆਪਾਂ ਜਿਹੜਾ ਕੀ ਆ ਲੜ ਨੂੰ ਚੰਗੀ ਤਰ੍ਹਾਂ ਮੋੜਨ ਤੋਂ ਬਾਅਦ ਪਿੱਛੋਂ ਚੰਗੀ ਤਰ੍ਹਾਂ ਦੱਬ ਕੇ ਪੂਣੀ ਦਾ ਜਿਹੜਾ ਕਿ ਆਪਾਂ ਖੁੱਲ੍ਹਦਾ ਪਾਸਾ ਥੱਲੇ ਅਤੇ ਮੋਟਾ ਪਾਸਾ ਜਿਹੜਾ ਕਿ ਪੂਣੀ ਦਾ ਬੰਦ ਪਾਸਾ ਆਪਾਂ ਉੱਪਰ ਰੱਖਣਾ ਹੈ। ਆਪਾਂ ਹਮੇਸ਼ਾ ਇਹ ਧਿਆਨ ਜ਼ਰੂਰ ਰੱਖਣਾ ਹੈ, ਆਪਾਂ ਜਿਹੜਾ ਕਿ ਹਮੇਸ਼ਾ ਇਹ ਧਿਆਨ ਜ਼ਰੂਰ ਰੱਖਣਾ ਹੈ ਕਿ ਜਿਹੜਾ ਆਪਣਾ ਉਹ ਮੋਟਾ ਪਾਸਾ ਪੂਣੀ ਦਾ ਉਹ ਹਮੇਸ਼ਾ ਉੱਪਰ ਵੱਲ ਹੋਵੇ ਅਤੇ ਪਤਲਾ ਪਾਸਾ ਆਪਣਾ ਜਾਣੀ ਕਿ ਥੱਲੇ ਵੱਲ ਨੂੰ ਹੋਵੇ। ਅਤੇ ਜਿਹੜਾ ਕਿ ਆਪਣਾ ਚੌਥਾ ਲੜ ਵੀ ਆਪਾਂ ਜਿਹੜਾ ਕਿ ਹੈ ਇਸੇ ਤਰ੍ਹਾਂ ਲਗਾਉਣਾ ਹੈ। ਆਪਾਂ ਜਦੋਂ ਵੀ ਆਪਣੇ ਲੜ ਮੋੜਨੇ, ਆਪਾਂ ਹਮੇਸ਼ਾ ਆਪਣੇ ਲੜ ਨੱਕ ਦੀ ਸੇਧ ਦੇ ਵਿੱਚੋਂ ਮੋੜਨੇ ਨੇ। ਅਤੇ ਪੰਜਵਾਂ ਲੜ ਵੀ ਆਪਣਾ ਉਸੇ ਤਰ੍ਹਾਂ ਪਿੱਛੋਂ ਦੱਬ ਕੇ ਜਿਹੜਾ ਆਪਾਂ ਲੜ ਲਗਾਇਆ ਸੀ ਉਸ ਤੋਂ ਜਿਹੜਾ ਕਿ ਆਪਣਾ ਜਿਹੜਾ ਆਪਾਂ ਆਪਣਾ ਉੱਪਰ ਦੂਜਾ ਲੜ ਸੀ, ਆਪਾਂ ਉਸ ਦੂਜੇ ਲੜ ਤੋਂ ਜਿਹੜਾ ਕਿ ਲੜ ਨੂੰ ਚੰਗੀ ਤਰ੍ਹਾਂ ਪਿੱਛੋਂ ਦੱਬ ਕੇ ਉਂਗਲੀ ਅਤੇ ਅੰਗੂਠੇ ਨਾਲ ਚੰਗੀ ਤਰ੍ਹਾਂ ਮੋੜਨ ਤੋਂ ਬਾਅਦ ਜਿਹੜਾ ਕਿ ਆਪਾਂ ਜੇਕਰ ਤੁਹਾਡਾ ਲੜ ਇੱਕ ਵਾਰ ਮੋੜੇ 'ਤੇ ਨਹੀਂ ਸਾਫ਼ ਆਉਂਦਾ ਤਾਂ ਤੁਸੀਂ ਉਸ ਲੜ ਨੂੰ ਥੋੜ੍ਹਾ ਜਿਹਾ ਚੌੜਾ ਕਰਕੇ ਉਸਨੂੰ ਇੱਕ ਵਾਰ ਦੁਬਾਰਾ ਮੋੜ ਸਕਦੇ ਹੋ। ਉਸ ਨਾਲ ਇਹ ਫਾਇਦਾ ਹੁੰਦਾ ਹੈ ਕਿ ਜਿਹੜਾ ਕਿ ਆਪਣੇ ਲੜ ਦੇ ਵਿੱਚ ਜਿਹੜੀ ਕਿ ਵੱਧ ਤੋਂ ਵੱਧ ਸਫਾਈ ਆਉਂਦੀ ਹੈ। ਅਤੇ ਜਦੋਂ ਵੀ ਆਪਾਂ ਆਪਣਾ ਸੈਮੀ ਪਟਿਆਲਾ ਸ਼ਾਹੀ ਪੇਚਾਂ ਵਾਲੀ ਦਸਤਾਰ ਸਜਾਉਣੀ ਹੈ ਤਾਂ ਆਪਾਂ ਹਮੇਸ਼ਾ ਇਹ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ ਕਿ ਆਪਣੇ ਸਾਰੇ ਪੇਚਾਂ ਦੇ ਜਿਹੜੇ ਕਿ ਫਾਸਲੇ ਬਰਾਬਰ ਹੋਣੇ ਚਾਹੀਦੇ ਹਨ ਅਤੇ ਆਪਾਂ ਉੱਪਰੋਂ ਉੱਪਰ ਵਾਲੇ ਪੇਚਾਂ ਦਾ ਵੀ ਧਿਆਨ ਰੱਖਣਾ ਹੈ ਕਿ ਉਹਨਾਂ ਦੇ ਫਾਸਲੇ ਵੀ ਜਿਹੜੇ ਕਿ ਹੈ ਆਪਣੇ ਬਰਾਬਰ ਹੋਣੇ ਚਾਹੀਦੇ ਹਨ, ਨਹੀਂ ਨਾ ਹੀ ਕੋਈ ਉੱਪਰਲਾ ਪੇਚ ਜਾਂ ਥੱਲੜਾ ਪੇਚ ਦਾ ਫਾਸਲਾ ਵੱਧ ਘੱਟ ਹੋਣਾ ਚਾਹੀਦਾ। ਜੇਕਰ ਇਹਨਾਂ ਪੇਚਾਂ ਦਾ ਫਾਸਲਾ ਜਿਹੜਾ ਕਿ ਵੱਧ ਘੱਟ ਹੁੰਦਾ ਤਾਂ ਆਪਣੀ ਦਸਤਾਰ ਜਿਹੜੀ ਕੀ ਹੈ ਦੇਖਣ ਦੇ ਵਿੱਚ ਨਹੀਂ ਵਧੀਆ ਲੱਗਦੀ।
ਅਤੇ ਆਪਣੀ ਦਸਤਾਰ ਜਿਹੜੀ ਕਿ ਫਿਰ ਨਹੀਂ ਸੈੱਟ ਆਉਂਦੀ। ਇਸ ਲਈ ਆਪਾਂ ਜਿਹੜੇ ਕਿ ਆਪਣੇ ਜਦੋਂ ਵੀ ਆਪਾਂ ਪੇਚਾਂ ਦੇ ਵਿੱਚ ਬਾਜ ਫੇਰਨਾ ਜਾਂ ਪੇਚਾਂ ਦੀ ਸਫਾਈ ਕਰਨੀ, ਆਪਾਂ ਜਿੱਥੋਂ ਆਪਾਂ ਲੜ ਮੋੜੇ ਸੀ ਆਪਣੀ ਨੋਕ ਤੋਂ, ਜਿੱਥੋਂ ਆਪਾਂ ਲੜ ਆਪਣੀ ਨੋਕ ਤੋਂ ਮੋੜੇ ਸੀਗੇ, ਉੱਥੋਂ ਹੀ ਆਪਾਂ ਜਿਹੜੇ ਕੀ ਆ ਬਾਜ ਨੋਕ ਤੋਂ ਲੈ ਕੇ ਜਿੱਥੋਂ ਆਪਾਂ ਪਿੱਛੋਂ ਲੜ ਦੱਬਦੇ ਹਾਂ ਉੱਥੇ ਬੈਕ ਤੱਕ ਆਪਾਂ ਬਾਜ ਮੂਹਰੇ ਤੋਂ ਮਗਰ ਤੱਕ ਜਿਹੜਾ ਕਿ ਬਾਜ ਆਪਾਂ ਚੰਗੀ ਤਰ੍ਹਾਂ ਫੇਰਨਾ ਹੈ। ਇਹ ਆਪਾਂ ਇਸ ਲਈ ਫੇਰਨਾ ਕਿਉਂਕਿ ਜਿਹੜੇ ਕਿ ਪੇਚਾਂ ਦੇ ਵਿੱਚ ਆਪਣੇ ਵੱਧ ਤੋਂ ਵੱਧ ਸਫਾਈ ਆਵੇ। ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਕਈ ਵੀਰਾਂ ਨੂੰ ਦਸਤਾਰ ਸਜਾਉਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਅਤੇ ਕਈ ਵੀਰ ਦਸਤਾਰ ਹਜੇ ਸਿੱਖ ਰਹੇ ਨੇ, ਉਹ ਸਾਡੇ ਫੇਸਬੁੱਕ ਪੇਜ 'ਤੇ ਸਾਡੇ YouTube channel subscribe ਜ਼ਰੂਰ ਕਰ ਲੈਣ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਜੇਕਰ ਤੁਹਾਨੂੰ ਕੋਈ ਵੀ ਦਸਤਾਰ ਸਜਾਉਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤੁਸੀਂ ਥੱਲੇ ਕਮੈਂਟਾਂ ਵਿੱਚ ਦਿੱਤੇ ਨੇ, ਤੁਸੀਂ ਕਮੈਂਟ ਵਿੱਚ ਜੋ ਵੀ ਤੁਹਾਨੂੰ ਦਸਤਾਰ ਸਜਾਉਣ ਦੇ ਵਿੱਚ ਜਿਹੜੀ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਕਮੈਂਟਾਂ ਵਿੱਚ ਸਾਨੂੰ ਦੱਸਣੀ ਅਤੇ ਅਸੀਂ ਉਹ ਪ੍ਰੋਬਲਮ ਦੇ ਉੱਤੇ ਆਪਣੀ ਜਿਹੜੀ ਕੀ ਹੈ ਜਾਂ ਤੁਹਾਨੂੰ ਉਸ ਪ੍ਰੋਬਲਮ ਦਾ ਸੋਲਿਊਸ਼ਨ ਦੇਵਾਂਗੇ ਜਾਂ ਉਸ ਪ੍ਰੋਬਲਮ ਦੇ ਉੱਤੇ ਅਸੀਂ ਆਪਣੀ ਉਸ ਪ੍ਰੋਬਲਮ ਦਾ ਸੋਲਿਊਸ਼ਨ ਦੀ ਆਪਾਂ ਵੀਡੀਓ ਲੈ ਕੇ ਆਵਾਂਗੇ। ਤਾਂ ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀਆਂ ਹੋਰ ਦਸਤਾਰਾਂ ਦੀਆਂ, ਨਵੀਆਂ ਦਸਤਾਰਾਂ ਦੀਆਂ, ਹੋਰ ਨਵੇਂ ਨਵੇਂ ਸਟਾਈਲ ਦੀਆਂ ਦਸਤਾਰਾਂ ਦੀਆਂ, ਗੋਲ ਦਸਤਾਰਾਂ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ YouTube channel subscribe ਜ਼ਰੂਰ ਕਰ ਲਿਓ ਅਤੇ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲਿਓ ਅਤੇ YouTube channel subscribe ਅਤੇ ਨੋਟੀਫਿਕੇਸ਼ਨ ਬੈਲ ਨੂੰ ਆਲ 'ਤੇ ਸੈੱਟ ਕਰ ਦਿਓ, ਜਿਸ ਨਾਲ ਤੁਹਾਨੂੰ ਸਾਡੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਜਿਹੜਾ ਕਿ ਆਪਾਂ ਆਪਣਾ ਛੇਵਾਂ ਲੜ ਲਗਾਇਆ ਹੈ, ਛੇਵਾਂ ਲੜ ਵੀ ਆਪਾਂ ਉਸੇ ਤਰ੍ਹਾਂ ਜਿਹੜਾ ਆਪਾਂ ਪਿੱਛੋਂ ਲੜ ਦੱਬਿਆ ਸੀਗਾ ਉੱਥੋਂ ਚੰਗੀ ਤਰ੍ਹਾਂ ਆਪਾਂ ਜਿਹੜੇ ਕਿ ਉੱਪਰੋਂ ਆਪਣੀ ਚੌਥਾ ਲੜ ਆਉਂਦਾ ਹੈ, ਜਿਹੜਾ ਕਿ ਲਾਸਟ ਆਪਣਾ ਲੜ, ਆਪਾਂ ਚੌਥੇ ਲੜ ਤੋਂ ਜਿਹੜਾ ਕਿ ਥੱਲੇ ਆਪਾਂ ਚੌਥੇ ਲੜ ਦੇ ਜਿਹੜਾ ਆਪਣੇ ਪੇਚਾਂ ਦਾ ਉੱਪਰਲਾ ਫਾਸਲਾ, ਆਪਾਂ ਇਸ ਨੂੰ ਵੀ ਜਿਹੜਾ ਕਿ ਚੰਗੀ ਤਰ੍ਹਾਂ ਆਪਣੇ ਉੱਪਰਲੇ ਪੇਚਾਂ ਦਾ ਫਾਸਲਾ ਜਿਹੜਾ ਕਿ ਵੱਧ ਘੱਟ ਨਹੀਂ ਹੋਣਾ ਚਾਹੀਦਾ, ਇਹਨਾਂ ਦੀ ਜਿਹੜਾ ਕਿ ਫਾਸਲਾ ਬਰਾਬਰ ਹੀ ਹੋਣਾ ਚਾਹੀਦਾ ਹੈ। ਅਤੇ ਜਿਹੜੇ ਕਿ ਦਸਤਾਰ ਸਿੱਖਣਾ ਚਾਹੁੰਦੇ ਆ ਜਾਂ ਦਸਤਾਰ ਸਿੱਖ ਰਹੇ ਨੇ ਜਾਂ ਉਹਨਾਂ ਨੂੰ ਆਪਣੀ ਦਸਤਾਰ ਸਜਾਉਣ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਹੈ, ਉਹ ਸਾਡੇ YouTube channel ਅਤੇ Facebook page ਨੂੰ ਜਿਹੜਾ ਕਿ ਫੋਲੋ ਜ਼ਰੂਰ ਕਰਿਓ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਛੇਵੇਂ ਲੜ ਦੇ ਵਿੱਚ ਵੀ ਆਪਾਂ ਬਾਜ ਉਸੇ ਤਰ੍ਹਾਂ ਫੇਰਨੇ ਆਪਣੇ ਜਿਹੜੇ ਕਿ ਲੜਾਂ ਦਾ ਫਾਸਲਾ ਬਰਾਬਰ ਰੱਖਦੇ ਹੋਏ ਆਪਾਂ ਜਿਹੜੇ ਕਿ ਹੈ ਪੇਚਾਂ ਦੇ ਵਿੱਚ ਬਾਜ ਫੇਰਨਾ ਹੈ। ਲੜਾਂ ਦਾ ਫਾਸਲਾ ਬਰਾਬਰ ਰੱਖਦੇ ਹੋਏ ਜਿਹੜਾ ਕਿ ਆਪਾਂ ਪੇਚਾਂ ਦੇ ਵਿੱਚ ਬਾਜ ਫੇਰਨ ਤੋਂ ਬਾਅਦ ਚੰਗੀ ਤਰ੍ਹਾਂ ਆਪਾਂ ਬਾਜ ਨਾਲ ਜਿਹੜੀ ਕਿ ਸਫਾਈ ਕਰਨੀ ਹੈ ਪੇਚਾਂ ਦੀ। ਫਿਰ ਆਪਾਂ ਸਫਾਈ ਕਰਨ ਤੋਂ ਬਾਅਦ ਜਿਹੜਾ ਕਿ ਜਦੋਂ ਵੀ ਆਪਾਂ ਆਪਣਾ ਲਾਸਟ ਲੜ ਕਲਗੀ ਲਗਾਉਣਾ ਹੈ, ਉਦੋਂ ਆਪਾਂ ਇਹ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ ਕਿ ਜਿਹੜਾ ਕਿ ਆਪਣਾ ਪੱਗ ਪਿੰਨ ਆਪਾਂ ਜਿਹੜਾ ਕਿ ਨੋਜ਼ ਦੇ ਸੈਂਟਰ ਦੇ ਵਿੱਚ ਲਗਾਉਣਾ ਹੈ। ਜੇਕਰ ਆਪਾਂ ਪੱਗ ਪਿੰਨ ਬਾਹਲਾ ਸੱਜੇ ਪਾਸੇ ਨੂੰ ਜਾਂ ਖੱਬੇ ਪਾਸੇ ਨੂੰ ਲਗਾ ਦਿੰਦੇ ਹਾਂ ਤਾਂ ਆਪਣੇ ਜਿਹੜੇ ਕਿ ਪੱਗ ਦਾ ਲੜ ਉਹ ਵੀ ਜ਼ਿਆਦਾ ਸੱਜੇ ਪਾਸੇ ਖੱਬੇ ਪਾਸੇ ਨੂੰ ਲੱਗ ਜਾਂਦਾ।
ਇਸ ਲਈ ਜਿਹੜਾ ਕਿ ਆਪਾਂ ਆਪਣਾ ਜਦੋਂ ਵੀ ਪੱਗ ਪਿੰਨ ਲਗਾਉਣਾ ਹੈਗਾ, ਨੋਜ਼ ਦੇ ਸੈਂਟਰ ਦੇ ਵਿੱਚ ਲਗਾਉਣਾ। ਅਤੇ ਜਦੋਂ ਆਪਾਂ ਇਹ ਲੜ ਲਗਾਉਣਾ, ਇਸ ਨੂੰ ਆਪਾਂ ਇੱਕ ਟਾਈਪ ਦੀ ਪੂਣੀ ਵਾਂਗ ਬਣਾ ਲੈਣਾ। ਇੱਕ ਟਾਈਪ ਦੀ ਪੂਣੀ ਵਾਂਗ ਬਣਾਉਣ ਦਾ ਮਤਲਬ ਜਿਹੜਾ ਕਿ ਆਪਾਂ ਲੜ ਨੂੰ ਉੱਪਰੋਂ ਅਤੇ ਥੱਲੇ ਚੰਗੀ ਤਰ੍ਹਾਂ ਮੋੜਨ ਤੋਂ ਬਾਅਦ ਜਿਹੜਾ ਕਿ ਆਪਾਂ ਪੱਗ ਪਿੰਨ ਲਗਾਇਆ ਸੀ, ਉਹਦੇ ਆਪਾਂ ਪੱਗ ਪਿੰਨ ਦੇ ਥੱਲੇ ਲਿਆ ਕੇ ਜਿਹੜਾ ਕਿ ਸੱਜੇ ਪਾਸੇ ਵੱਲ ਨੂੰ ਜਿਹੜਾ ਕਿ ਲੜ ਆਪਾਂ ਮੋੜ ਦੇਣਾ ਹੈ। ਲੜ ਮੋੜਨ ਤੋਂ ਬਾਅਦ ਉਸ ਨੂੰ ਲੜ ਨੂੰ ਥੋੜ੍ਹਾ ਜਿਹਾ ਖੋਲ੍ਹ ਕੇ, ਉਸਦੀ ਥੋੜ੍ਹੀ ਜਿਹੀ ਕਲਗੀ ਬਣਾ ਕੇ ਉਸ ਲੜ ਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਆਪਾਂ ਜਿਹੜਾ ਕਿ ਲੜ ਨੂੰ ਜਿਸ ਥਾਂ 'ਤੇ ਆਪਾਂ ਲੜ ਲਗਾਇਆ ਸੀ, ਉਸ ਥਾਂ 'ਤੇ ਜਿਹੜੀ ਕਿ ਆਪਾਂ ਉਸ ਲੜ ਨੂੰ ਦੱਬ ਦੇਣਾ ਚੰਗੀ ਤਰ੍ਹਾਂ। ਅਤੇ ਜਿਹੜੇ ਕਿ ਕਈ ਵੀਰ ਨੇ ਨਾ, ਉਹ ਕੀ ਕਰਦੇ ਨੇ, ਉਹ ਨਾ ਜਿਹੜਾ ਆਪਣਾ ਆਪਣਾ ਕਲਗੀ ਲੜ ਲਗਾਉਂਦੇ ਨੇ, ਉਹ ਵੀਰ ਨਾ ਉਸ ਲੜ ਨੂੰ ਉਹ ਚੰਗੀ ਤਰ੍ਹਾਂ ਉਸ ਜਗ੍ਹਾ ਉਸ ਚੰਗੀ ਤਰ੍ਹਾਂ ਦੱਬਦੇ ਨਹੀਂ ਹੈਗੇ, ਜਿਸ ਨਾਲ ਉਹ ਵੀਰਾਂ ਦਾ ਉਹ ਲੜ ਢਿੱਲਾ ਹੋ ਜਾਂਦਾ ਹੈ ਜਾਂ ਉਹਨਾਂ ਦਾ ਲੜ ਕਈ ਵਾਰ ਨਿਕਲ ਜਾਂਦਾ ਹੈ। ਤਾਂ ਜੇਕਰ ਆਪਣੇ ਕੋਲ ਪੱਗ ਪਿੰਨ ਨਾ ਵੀ ਹੋਣ, ਤਾਂ ਜੇਕਰ ਆਪਣੇ ਕੋਲ ਪੱਗ ਪਿੰਨ ਨਾ ਵੀ ਹੋਣ, ਤਾਂ ਜਿੱਥੇ ਆਪਾਂ ਲੜ ਲਗਾਇਆ ਹੈ, ਆਪਾਂ ਉੱਥੇ ਜਿਹੜੇ ਕਿ ਲੜ ਨੂੰ ਚੰਗੀ ਤਰ੍ਹਾਂ ਦੱਬਣਾ ਹੈ, ਜਿਸ ਨਾਲ ਆਪਣਾ ਜਿਹੜਾ ਕਿ ਲੜ ਢਿੱਲਾ ਵੀ ਨਹੀਂ ਹੁੰਦਾ। ਜਿਹੜੇ ਵੀਰਾਂ ਨੂੰ ਫਿਰ ਵੀ ਲੱਗਦਾ ਕਿ ਸਾਡਾ ਲੜ ਢਿੱਲਾ ਹੋ ਜਾਵੇਗਾ, ਉਹ ਉੱਤੇ ਜਿਹੜੇ ਕਿ ਪੱਗ ਪਿੰਨ ਵੀ ਲਗਾ ਸਕਦੇ ਹਨ। ਇਸ ਨਾਲ ਤੁਹਾਡਾ ਲੜ ਉੱਥੇ ਹੀ ਟਿਕਿਆ ਰਹੇਗਾ, ਨਾ ਹੀ ਤੁਹਾਡਾ ਲੜ ਢਿੱਲਾ ਹੋਏਗਾ ਅਤੇ ਨਾ ਹੀ ਤੁਹਾਡਾ ਲੜ ਹਿੱਲੇਗਾ। ਜਿਹੜਾ ਆਪਾਂ ਪਹਿਲਾਂ ਲਗਾਇਆ ਸੀ, ਜਿਹੜਾ ਕਿ ਹੁਣ ਆਪਾਂ ਸਿਰ ਢੱਕਣਾ ਹੈ। ਜਿਹੜਾ ਆਪਾਂ ਪਹਿਲਾਂ ਲਗਾਇਆ ਸੀ, ਉਸਨੂੰ ਆਪਾਂ ਚੰਗੀ ਤਰ੍ਹਾਂ ਖਿੱਚ ਕੇ ਉਸਨੂੰ ਚੰਗੀ ਤਰ੍ਹਾਂ ਖੋਲ੍ਹਣ ਤੋਂ ਬਾਅਦ ਆਪਾਂ ਜਿਹੜੇ ਕਿ ਸੱਜੇ ਪਾਸੇ ਅਤੇ ਖੱਬੇ ਪਾਸੇ ਦੋਨੇ ਸਾਈਡਾਂ ਤੋਂ ਜਿਹੜੇ ਕਿ ਸਿਰ ਢੱਕਣਾ ਹੈ। ਅਸੀਂ ਬਾਜ ਦੀ ਵਰਤੋਂ ਕਰਨੀ ਹੈ ਸਿਰ ਢੱਕਣ ਦੇ ਵਿੱਚ। ਸੱਜੇ ਪਾਸੇ ਅਤੇ ਖੱਬੇ ਪਾਸੇ ਦੋਨੇ ਸਾਈਡਾਂ ਤੋਂ ਆਪਾਂ ਜਿਹੜਾ ਕਿ ਚੰਗੀ ਤਰ੍ਹਾਂ ਸਿਰ ਢੱਕਣਾ ਹੈ। ਅਤੇ ਜਿਹੜੇ ਵੀਰਾਂ ਨੂੰ ਵੀਡੀਓ ਵਧੀਆ ਲੱਗ ਰਹੀ ਹੈ, ਉਹ ਸਾਡੀ YouTube channel subscribe ਜ਼ਰੂਰ ਕਰਿਓ ਅਤੇ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲਿਓ। ਅਤੇ ਆਪਾਂ ਆਪਣੀ ਪੱਗ ਦੀ ਜਿਹੜੀ ਕਿ ਸਾਰੀ ਸੈਟਿੰਗ ਕਰਨ ਤੋਂ ਬਾਅਦ ਜਿਹੜਾ ਕੀ ਹੈ ਬੈਕ ਵਾਲਾ ਲੜ ਆਪਾਂ ਸੱਜੇ ਪਾਸੇ ਅਤੇ ਖੱਬੇ ਪਾਸੇ ਮੋੜ ਕੇ ਚੰਗੀ ਤਰ੍ਹਾਂ ਆਪਣਾ ਬੈਕ ਵਾਲਾ ਲੜ ਆਪਾਂ ਲਗਾ ਦੇਣਾ ਹੈ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।